ਦੇਖੋ ਜੀ, ਨੀਟ ਇਸ ਵਾਰੀ NEET exam ਵਿੱਚ ਥੋੜ੍ਹੀਆਂ ਪ੍ਰੋਬਲਮਸ ਆਈਆਂ ਹੈ ਤੇ ਏਜੰਸੀ ਜਿਹਨੇ ਇਹ ਕੰਡਕਟ ਕੀਤਾ ਥਾ, ਕਿਸੇ ਪਾਸੇ ਤੇ ਡਿਲੇ ਹੋ ਗਿਆ ਸੀ ਐਗਜ਼ਾਮ ਤੇ ਉਹ- ਉਹਦੇ ਵਿੱਚੋਂ ਗ੍ਰੇਸ ਮਾਰਕਸ ਦਿੱਤੇ ਸੀ। ਤੇ ਏਜੰਸੀ ਦਾ ਕਲੇਮ ਹੈ ਕਿ ਪੇਪਰ ਵੀ ਆਸਾਨ ਅ, ਇਸ ਵਾਰੀ ਦਿੱਤਾ ਸੀ ਤੇ ਜ਼ਿਆਦਾ ਟੌਪਰਸ ਵੀ ਆਏ ਹੈ, ਤੇ ਕੁਝ ਏਰੀਆ ਉੱਥੇ ਇਹ ਵੀ ਸੀ ਕਿ ਪੇਪਰ ਲੀਕ ਹੋਇਆ ਹੈ ਜਾਂ ਨਹੀਂ ਹੋਇਆ ਹੈ, ਉਹ ਵੀ ਡਿਸਕਸ਼ਨ ਚੱਲ ਰਹੀ ਸੀ। ਸੁਪਰੀਮ ਕੋਰਟ ਨੇ ਇੰਟਰਵੈਂਸ਼ਨ ਕੀਤਾ ਹੈ, ਨੈਸ਼ਨਲ ਮੈਡੀਕਲ ਕਮਿਸ਼ਨ ਨੇ ਤੇ ਗਵਰਨਮੈਂਟ ਨੇ। ਅ, ਇਸ ਵੇਲੇ ਤੇ ਇਹ ਡਿਸੀਜਨ ਉਹ ਉਹ ਵੀ ਅੰਡਰ ਰਿਵਿਊ ਹੈ, ਬਟ ਤੇਈ ਤਰੀਕ ਨੂੰ ਐਟ ਲੀਸਟ ਜਿਨ੍ਹਾਂ ਨੂੰ ਗ੍ਰੇਸ ਮਾਰਕ ਦਿੱਤੇ ਤੇ ਉਹਨਾਂ ਦੇ ਗ੍ਰੇਸ ਮਾਰਕ ਵਿਡਰਾ ਕਰਨੇ ਦਾ ਡਿਸੀਜਨ ਹੋਇਆ ਹੈ। ਇਹ ਆਪਸ਼ਨ ਉਹਨਾਂ ਕੋਲ ਹੀ ਹੋਏਗਾ ਕਿ ਉਹ ਅ, ਜਿਹੜੇ ਨਵੇਂ ਨੰਬਰ ਹੈ ਉਹ ਐਕਸੈਪਟ ਕਰਦੇ ਹੈ ਜਾਂ ਉਹ ਦੁਬਾਰਾ ਟੈਸਟ ਦੇਣ ਦਾ ਡਿਸੀਜਨ ਲੈਂਦੇ ਹੈ। ਤਾਂ ਇਹ ਇਹ ਵੀ ਇਹ ਇਹ ਜਿਹੜੇ ਜਿਹੜੇ ਸਟੂਡੈਂਟਸ ਹੈ, ਉਹ ਸੋਲਾਂ ਸੌ ਦੇ ਕਰੀਬ ਹੈ। ਜੇ ਉਹ ਦੁਬਾਰਾ ਟੈਸਟ ਵਿੱਚ ਅਪੀਅਰ ਹੁੰਦੇ ਆ, ਉਹਨਾਂ ਦਾ ਰਿਜ਼ਲਟ ਵੀ ਤੀਹ ਜੂਨ ਤੱਕ ਆ ਜਾਏਗਾ। ਤੇ ਅ, ਅਸੀਂ ਇਸ ਨੈਸ਼ਨਲ ਮੈਡੀਕਲ ਕਮਿਸ਼ਨ ਇਸ ਨੂੰ ਫੋਲੋ ਕਰ ਰਹੇ ਹਾਂ, ਅ, ਜਿਹੜਾ ਕਰੰਟਲੀ ਅੱਜ ਦੀ ਡੇਟ ਵਿੱਚ ਡਿਸੀਜਨ ਹੋਇਆ ਹੈ। ਸਾਡੇ ਪੰਜਾਬ ਉੱਤੇ ਇਹ ਇਹ ਜਿਹੜੀ ਸਾਰੀ ਗ੍ਰੇਸ ਮਾਰਕ ਦੀ ਤੇ ਪੇਪਰ ਲੀਕ ਹੋਣੇ ਦੀ ਜਿਹੜੀਆਂ ਐਲੀਗੇਸ਼ਨਸ ਹੈ, ਇਹ ਕੋਈ ਵੀ ਨਹੀਂ ਹੈ। ਤੇ ਅਸੀਂ ਇਹ ਹੋਪ ਕਰ ਰਹੇ ਹਾਂ ਕਿ ਜਦ ਨੈਸ਼ਨਲ ਲਿਸਟ ਪੂਰੀ ਹੋ ਜਾਏਗੀ, ਆਲ ਇੰਡੀਆ ਲਿਸਟ, ਉਹਦੇ ਬਾਅਦ ਪੰਜਾਬ ਦੀ ਸਟੇਟ ਲਿਸਟ ਜਿਹੜੀ ਆਏਗੀ, ਉਹਦੇ ਵਿੱਚ ਕੋਈ ਮੇਜਰ ਪ੍ਰੋਬਲਮਸ ਨਹੀਂ ਹੋਣਗੀਆਂ।